ਆਮ ਆਦਮੀ ਪਾਰਟੀ ਦੇ ਆਗੂ ਦੇ ਘਰ ਦੇ ਵਿੱਚ NIA ਦੇ ਵੱਲੋਂ ਰੇਡ ਕੀਤੀ ਗਈ ਹੈ। ਅੱਜ ਸਵੇਰੇ ਤੜਕਸਾਰ ਇਹ ਰੇਡ ਕੀਤੀ ਗਈ ਹੈ। ਹਾਲਾਂਕਿ ਅਧਿਕਾਰੀਆਂ ਦੇ ਹੱਥ ਕੀ ਕੁਝ ਲੱਗਿਆ, ਇਸ ਬਾਰੇ ਕੋਈ ਵੀ ਜਾਣਕਾਰੀ ਸਾਹਮਣੇ ਨਹੀਂ ਆਈ। ਤਾਂ ਬਠਿੰਡਾ ਦੇ ਪਿੰਡ ਪਥਰਾਲਾ ਦੇ ਵਿੱਚ ਇਹ ਰੇਡ ਕੀਤੀ ਗਈ ਹੈ, ਜਿੱਥੇ ਕਿ ਆਮ ਆਦਮੀ ਪਾਰਟੀ ਦੇ ਬਲਾਕ ਪ੍ਰਧਾਨ ਗੁਰਵਿੰਦਰ ਸਿੰਘ ਉਰਫ ਨੀਟਾ ਦੇ ਘਰ ਦੇ ਵਿੱਚ ਇਹ ਰੇਡ ਕੀਤੀ ਗਈ ਹੈ। ਇਸ ਤੋਂ ਇਲਾਵਾ NIA ਦੇ ਵੱਲੋਂ ਤਿੰਨ ਥਾਵਾਂ ਦੇ ਉੱਤੇ ਹੋਰ ਰੇਡ ਕੀਤੀ ਗਈ ਹੈ। ਪਿੰਡ ਪਥਰਾਲਾ, ਡੋਮਵਾਲੀ ਅਤੇ ਰਾਮਪੁਰਾ ਦੇ ਵਿੱਚ ਰੇਡ ਕੀਤੀ ਗਈ ਹੈ। 2 ਤੋਂ 3 ਘੰਟੇ ਇਹ ਰੇਡ ਲਗਾਤਾਰ ਕੀਤੀ ਗਈ ਹੈ। ਇਸ ਰੇਡ ਦੇ ਦਰਮਿਆਨ ਕੀ ਕੁਝ ਹਾਸਲ ਹੋਇਆ ਹੈ, ਕੁਝ ਵੀ ਜਾਣਕਾਰੀ ਅਜੇ ਤੱਕ ਸਾਹਮਣੇ ਨਹੀਂ ਆਈ। ਪਰ ਜਿਨ੍ਹਾਂ ਦੇ ਘਰਾਂ ਦੇ ਵਿੱਚ ਰੇਡ ਕੀਤੀ ਗਈ ਹੈ, ਉਹਨਾਂ ਦੇ ਵੱਲੋਂ ਪੱਤਰਕਾਰਾਂ ਨੂੰ ਜਾਣਕਾਰੀ ਦਿੱਤੀ ਗਈ ਹੈ ਕਿ ਅਸੀਂ ਆਮ ਘਰਾਂ ਦੇ ਬੰਦੇ ਹਾਂ, ਕਿਹੜੇ ਕਾਰਨਾਂ ਕਰਕੇ ਇਹ ਰੇਡ ਕੀਤੀ ਗਈ ਹੈ, ਕੁਝ ਵੀ ਪਤਾ ਨਹੀਂ ਲੱਗਿਆ। ਤਾਂ ਪੁੱਛਗਿੱਛ ਦੇ ਲਈ ਵੀ ਸੋਮਵਾਰ ਨੂੰ ਇਸ ਆਗੂ ਨੂੰ ਬੁਲਾਇਆ ਗਿਆ ਹੈ ਦਿੱਲੀ ਦੇ ਵਿੱਚ। ਜਿਸ ਵੇਲੇ ਇਹ ਰੇਡ ਕੀਤੀ ਗਈ ਹੈ, ਉਸ ਸਮੇਂ ਘਰ ਦੇ ਵਿੱਚ ਔਰਤਾਂ ਵੀ ਮੌਜੂਦ ਸਨ। ਇੱਥੋਂ ਤੱਕ ਕਿ ਹਰ ਇੱਕ ਸਮਾਨ ਦੀ ਫਰੋਲਾ ਫਰਾਲੀ ਕੀਤੀ ਗਈ ਹੈ। ਇੱਕ ਜਣੇ ਦਾ ਇਹ ਵੀ ਕਹਿਣਾ ਹੈ ਕਿ ਉਹ ਲਗਾਤਾਰ ਕਿਸਾਨੀ ਅੰਦੋਲਨ ਦੇ ਵਿੱਚ ਸ਼ਮੂਲੀਅਤ ਕਰ ਰਿਹਾ ਹੈ, ਕਿਸਾਨਾਂ ਦੇ ਲਈ ਲੰਗਰ ਲਗਾ ਰਿਹਾ ਹੈ। ਕਿਹੜੇ ਕਾਰਨ ਕਰਕੇ ਰੇਡ ਕੀਤੀ ਗਈ ਹੈ, ਅਜੇ ਤੱਕ ਅਧਿਕਾਰੀਆਂ ਨੇ ਕੋਈ ਵੀ ਉਹ ਮਾਮਲਾ ਨਹੀਂ ਦੱਸਿਆ। ਸਵੇਰੇ ਤੜਕਸਾਰ 3 ਵਜੇ ਦੇ ਕਰੀਬ ਇਹ ਰੇਡ ਸ਼ੁਰੂ ਹੋ ਗਈ ਸੀ। 3.5 ਤੋਂ 4 ਘੰਟੇ ਕਰੀਬ ਲਗਾਤਾਰ ਇਹ ਰੇਡ ਜਿਹੜੀ ਹੈ ਕੀਤੀ ਗਈ ਹੈ NIA ਦੇ ਅਧਿਕਾਰੀਆਂ ਦੇ ਵੱਲੋਂ। ਕੇਂਦਰੀ ਏਜੰਸੀ NIA ਦਾ ਵੱਡਾ ਐਕਸ਼ਨ ਪੰਜਾਬ ਦੇ ਵਿੱਚ ਵੇਖਣ ਨੂੰ ਮਿਲ ਰਿਹਾ ਹੈ। ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੇ ਬਲਾਕ ਪ੍ਰਧਾਨ ਦੇ ਘਰ ਦੇ ਵਿੱਚ ਰੇਡ ਕੀਤੀ ਗਈ ਹੈ। ਤਿੰਨ ਹੋਰ ਜਣਿਆਂ ਦੇ ਪਿੰਡ ਜਿਹੜੇ ਨੇ, ਉੱਥੇ ਵੀ ਇਹ ਰੇਡ NIA ਦੇ ਵੱਲੋਂ ਕੀਤੀ ਗਈ ਹੈ। ਅੱਜ ਸਵੇਰੇ ਤੜਕਸਾਰ 3 ਵਜੇ NIA ਦੇ ਅਧਿਕਾਰੀ ਘਰਾਂ ਦੇ ਵਿੱਚ ਦਾਖਲ ਹੁੰਦੇ ਨੇ। ਚੱਪਾ ਚੱਪਾ ਫਰੋਲਿਆ ਜਾਂਦਾ ਹੈ, ਸਾਰਾ ਸਮਾਨ ਫਰੋਲਿਆ ਜਾਂਦਾ ਹੈ ਕਿ ਆਖਿਰਕਾਰ ਕੁਝ ਹਾਸਲ ਹੋ ਸਕੇ। ਪਰ ਕੀ ਕੁਝ ਇਹਨਾਂ NIA ਦੇ ਅਧਿਕਾਰੀਆਂ ਦੇ ਵੱਲੋਂ ਹੱਥ ਦੇ ਵਿੱਚ ਲੱਗਿਆ ਹੈ, ਇਸ ਬਾਰੇ ਕੋਈ ਜਾਣਕਾਰੀ ਅਧਿਕਾਰੀਆਂ ਨੇ ਸਾਂਝੀ ਨਹੀਂ ਕੀਤੀ। ਤੇ ਸੋਮਵਾਰ ਨੂੰ ਪੁੱਛਗਿੱਛ ਦੇ ਲਈ ਦਿੱਲੀ ਵੀ ਬੁਲਾਇਆ ਗਿਆ। ਕਿਹੜੇ ਮਾਮਲੇ ਦੇ ਵਿੱਚ ਨਾਮਜ਼ਦ ਨੇ ਜਾਂ ਫਿਰ ਕਿਸ ਕਾਰਨ ਕਰਕੇ ਇਹ ਰੇਡ ਕੀਤੀ ਗਈ ਹੈ, ਇਸ ਬਾਰੇ ਕੋਈ ਵੀ ਪੁਖਤਾ ਜਾਣਕਾਰੀ ਹਾਸਲ ਨਹੀਂ ਹੋ ਸਕੀ। ਤਾਂ ਮੌਕੇ ਦੀਆਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਕਿ ਜਿਸ ਵੇਲੇ NIA ਦੇ ਅਧਿਕਾਰੀ ਘਰ ਦੇ ਵਿੱਚ ਰੇਡ ਕਰ ਰਹੇ ਹੁੰਦੇ ਨੇ। ਪੰਜਾਬ ਦੇ ਤਿੰਨ ਪਿੰਡਾਂ ਦੇ ਵਿੱਚ ਇਹ ਰੇਡ ਕੀਤੀ ਗਈ ਹੈ, ਜਿਸ ਦੇ ਵਿੱਚ ਪਥਰਾਲਾ, ਡੋਮਵਾਲੀ ਅਤੇ ਰਾਮਪੁਰਾ ਏ, ਜਿੱਥੇ NIA ਦੇ ਟੀਮ ਤੜਕਸਾਰ ਪਹੁੰਚਦੀ ਹੈ ਤੇ ਰੇਡ ਕੀਤੀ ਜਾਂਦੀ ਹੈ।
ਨਹੀਂ ਜੀ, ਕੁਛ ਨਹੀਂ ਮਿਲਿਆ ਉਹਨਾਂ ਨੂੰ।
ਹੂੰ।
ਇਹਦਾ ਕਾਰਨ ਕੀ ਸੀ, ਉਹਨਾਂ ਨੇ ਸਾਨੂੰ ਖੁਦ ਵੀ ਨਹੀਂ ਦੱਸਿਆ। ਅਸੀਂ ਪੁੱਛਦੇ ਰਹੇ ਉਹਨਾਂ ਤੋਂ ਵੀ ਸਾਨੂੰ ਦੱਸੋ ਕੀ ਆ। ਪੋਲੀਟੀਕਲ ਪਰਪਜ਼ ਹੋ ਸਕਦਾ, ਹੋਰ ਤਾਂ ਕੋਈ ਸਾਡੇ ਨਾਲ ਤਾਂ ਕੋਈ ਇਹੋ ਜਿਹੀ ਕੋਈ ਚੀਜ਼ ਨਹੀਂ।
ਤੁਸੀਂ ਆਮ ਆਦਮੀ ਪਾਰਟੀ ਦੇ ਬਲਾਕ ਪ੍ਰਧਾਨ ਹੋ, ਪਹਿਲਾਂ ਅਰਵਿੰਦ ਕੇਜਰੀਵਾਲ ਨੂੰ ਵੀ ਇਹਨਾਂ ਨੇ ਇਸ ਚੀਜ਼ ਦਾ ਇੰਟਰੈਕਸ਼ਨ ਕੀਤੀ ਹੋਈ ਸੀ, ਤਾਂ ਲਗਾਤਾਰ ਆਮ ਆਦਮੀ ਪਾਰਟੀ ਦੇ ਨੇਤਾ ਘਰੇ ਕੋਈ ਆਈਐਨਏ ਦੀ ਰੇਡ ਹੋ ਗਈ।
ਇਹ ਤਾਂ ਹੁਣ ਉਹ ਹੀ ਦੱਸ ਸਕਦੇ ਆ ਵੀ ਉਹਨਾਂ ਨੂੰ ਕੀ ਡਰ ਹੈਗਾ ਆਮ ਆਦਮੀ ਪਾਰਟੀ ਤੋਂ, ਇਸ ਗੱਲੋਂ ਉਹਨਾਂ ਨੂੰ ਇਹ ਪਰੇਸ਼ਾਨ ਕਰ ਰਹੇ ਆ।
ਤੇ ਸਰ, ਕਿੰਨੇ ਵਜੇ ਤੁਹਾਡੇ ਘਰੇ ਆਏ ਸੀ?
ਲਗਭਗ ਸਵਾ ਛੇ ਵਜੇ।
ਤੇ ਕਿੰਨੇ ਵਜੇ ਤੱਕ ਇਹ ਖਤਮ ਹੋ ਗਈ?
2.5-3 ਘੰਟੇ।
ਜੀ, ਤੇ ਘਰੋਂ ਕੀ ਇਹਨਾਂ ਨੇ ਕੀ ਕੁਛ ਸਰਚ ਕੀਤਾ ਹੈ?
ਸਾਰਾ ਕਬੜ ਵਗੈਰਾ, ਸਾਰੀ ਅਲਮਾਰੀਆਂ, ਪੇਟੀਆਂ, ਜੋ ਵੀ ਹੈ ਸਭ ਕੁਝ ਇਹਨਾਂ ਨੇ ਖੋਲ੍ਹ ਕੇ ਦੇਖਿਆ, ਫਰੋਲਾ ਫਰਾਲੀ ਕੀਤੀ, ਪਰ ਇਹਨਾਂ ਨੂੰ ਕੁਛ ਨਹੀਂ ਮਿਲਿਆ।
ਤੁਹਾਨੂੰ ਕੋਈ ਸਰ ਨੋਟਿਸ ਦੇ ਕੇ ਗਏ ਆ ਬੁਲਾਉਣ ਦਿੱਲੀ?
ਹਾਂ, ਮੈਨੂੰ ਇਹ 6 ਤਰੀਕ ਨੂੰ ਦਿੱਲੀ ਬੁਲਾਉਣ ਦਾ ਨੋਟਿਸ ਦੇ ਕੇ ਗਏ, 6 ਤਰੀਕ ਨੂੰ ਦਿੱਲੀ ਆਉਣਾ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਰੋਸ਼ਨ ਲਾਲ, ਠੇਕੇਦਾਰ, ਪਿੰਡ ਪਥਰਾਲਾ।
ਸਰ, ਕੀ ਤੁਹਾਡੇ ਆਪਣੇ ਘਰਾਂ ਦੇ ਵਿੱਚ ਹੀ ਹੈ?
ਸਾਡਾ ਇਹ ਪਰਿਵਾਰ ਹੀ ਹੈ, ਮੇਰਾ ਭਾਈ ਲੱਗਦਾ ਛੋਟਾ, ਤੇ ਘਰੇ ਇਹਨਾਂ ਦੇ ਸੁਬਾਹ ਲਗਭਗ 3 ਵਜੇ NIA ਨੇ ਰੇਡ ਕਰੀ ਤੇ ਸ਼ਾਂਤਮਈ ਢੰਗ ਨਾਲ ਰੇਡ ਕਰੀ। ਉਹਨਾਂ ਨੇ ਸ਼ਾਇਦ ਹੋ ਸਕਦਾ ਉਹਨਾਂ ਨੂੰ ਕੋਈ ਗਲਤ ਫਹਿਮੀ ਹੋਵੇ ਤੇ ਉਸ ਚੱਕਰ 'ਚ ਉਹਨਾਂ ਨੇ ਆ ਕੇ ਪੁੱਛ ਦੱਸ ਕਰੀ, ਅਸੀਂ ਉਹਨਾਂ ਦਾ ਸਾਥ ਦਿੱਤਾ ਤੇ ਉਹ ਸੰਤੁਸ਼ਟ ਹੋ ਕੇ ਇੱਕ ਵਾਰ ਚਲੇ ਗਏ ਆ। ਸਾਨੂੰ ਬੁਲਾਇਆ ਗਿਆ ਉਹਨਾਂ ਵੱਲੋਂ ਸੋਮਵਾਰ ਨੂੰ ਤੇ ਉਸ ਦਿਨ ਅਸੀਂ ਉਹਨਾਂ ਨੂੰ ਜਾ ਕੇ ਜੇ ਕੋਈ ਉਹਨਾਂ ਨੂੰ ਇਨਫੋਰਮੇਸ਼ਨ ਦੀ ਲੋੜ ਹੋਊਗੀ ਤਾਂ ਅਸੀਂ ਦੇਵਾਂਗੇ। ਕੋਈ ਘਬਰਾਉਣ ਵਾਲੀ ਗੱਲ ਨਹੀਂ, ਅਸੀਂ ਸਾਡਾ ਸਾਫ਼ ਪਰਿਵਾਰ ਹੈ, ਸਾਫ਼ ਸੁਥਰੇ ਸਾਡੇ ਕੰਮ ਨੇ, ਕੋਈ ਅਸੀਂ ਗਲਤ ਕੰਮ ਨਹੀਂ ਕਰਦੇ, ਕਿਸੇ ਗਲਤ ਅਨਸਰ ਨਾਲ ਸਾਡੇ ਸੰਬੰਧ ਨਹੀਂ ਹੈਗੇ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਹੈ ਸੋਨੂ ਸ਼ਰਮਾ, ਆਪਣਾ ਪਿੰਡ ਪਥਰਾਲਾ।
ਕਿਹੜਾ ਪਿੰਡ ਹੈ ਜੀ? ਇਹ ਤੁਹਾਡੇ ਘਰੇ ਅੱਜ ANI ਦੀ ਰੇਡ ਹੋਈ ਹੈ, ਕੀ ਕਹਿਣਾ ਚਾਹੋਗੇ? ਲਗਾਤਾਰ ANI ਲਗਾਤਾਰ ਆਪਣੇ ਏਰੀਏ ਦੇ ਵਿੱਚ ਰੇਡ ਕਰ ਰਹੀ ਹੈ, ਕੀ ਕਹਿਣਾ?
ਇਹ ਕੋਈ ਸਮਝ ਨਹੀਂ ਆਈ ਸਾਨੂੰ ਵੀ ਇਸ ਚੀਜ਼ ਦੀ ਵੀ ਕੀ ਚੱਕਰ ਹੈ, ਕੀ ਬਾਤ ਹੈ। ਕੋਈ ਐਡੇ ਸ਼ਾਹੂਕਾਰ ਵੀ ਨਹੀਂ ਅਸੀਂ, ਇਹ ਤਾਂ ਚਲੋ ਮੰਨਦੇ ਵੱਡੇ ਘਰਾਂ ਦੇ ਵਿੱਚ ਰੇਡਾਂ ਪੈਂਦੀਆਂ ਤਾਂ ਸੁਣੀਆਂ, ਠੀਕ ਹੈ, ਤਗੜੇ ਤਗੜਿਆਂ ਦੇ। ਅੱਜ ਪਹਿਲੀ ਵਾਰ ਦੇਖਿਆ ਵੀ ਸਾਡੇ ਆਮ ਬੰਦੇ ਦੇ ਘਰੇ ਵੀ ਰੇਡ ਪੈ ਚੁੱਕੀ ਹੈ। ਠੀਕ ਹੈ, ਨਿਕਲਿਆ ਕੱਖ ਨਹੀਂ, ਪਰ ਖਿਲਾਰ ਕੇ ਇੱਕ ਇੱਕ ਚੀਜ਼ ਗਏ ਹੈ। ਠੀਕ ਹੈ, ਪਰ ਮਿਸ ਵੀਰੇ ਆਪਾਂ ਨਹੀਂ ਕਹਿ ਸਕਦੇ ਮੁਲਾਜ਼ਮ ਕੋਈ ਵੀ ਆਪਣੇ ਨਾਲ ਗਲਤ ਕੀਤੀ, ਕੋਈ ਬਦਤਮੀਜ਼ੀ ਕੀਤੀ ਜਾਂ ਗਲਤ ਬੋਲੇ ਆ। ਲੇਡੀਜ਼ ਕੰਸਟੇਬਲ ਨਾਲ ਸਾਰੇ ਸੀਗੇ ਵੀ ਕੋਈ ਇਹੋ ਜਿਹੀ ਗੱਲ ਨਹੀਂ ਹੋਈ ਹੈ। ਬਿਲਕੁਲ ਉਹਨਾਂ ਨੇ ਜਿਵੇਂ ਅਸੀਂ ਚੱਲੇ ਉਵੇਂ ਚੱਲੇ ਹੈ। ਠੀਕ ਹੈ, ਕੋਈ ਇਹੋ ਜਿਹੀ ਗੱਲ ਨਹੀਂ ਹੋਈ ਹੈ, ਮਿਲਿਆ ਕੱਖ ਵੀ ਨਹੀਂ ਉਹਨਾਂ ਨੂੰ ਕਿਸੇ ਚੀਜ਼ ਦਾ ਵੀ। ਠੀਕ ਹੈ, ਕੋਈ ਪ੍ਰੋਬਲਮ ਨਹੀਂ ਆਈ ਕਿਸੇ ਚੀਜ਼ ਦੀ। ਬਸ ਸਾਨੂੰ ਇੰਨਾ ਵੀ ਇੱਕ ਵਾਰੀ ਕਹਿ ਤਾ ਵੀ 6 ਤਰੀਕ ਨੂੰ ਆਪਣਾ ਸੋਮਵਾਰ ਨੂੰ ਇੱਕ ਵਾਰੀ ਜਾਣਾ ਉੱਥੇ, ਹਾਜ਼ਰੀ ਲਵਾ ਕੇ ਆਉਣੀ, ਕੋਈ ਮਾੜੀ ਮੋਟੀ ਇਹਨਾਂ ਦੀ ਪਿੱਛ ਗਿੱਛ ਹੁੰਦੀ ਹੈ। ਬਸ ਮੈਨੂੰ ਇਕੱਲਾ ਇਹਨਾਂ ਨੇ ਇਹ ਗੱਲ ਕਹੀ, ਉਹਦੀ ਸਮਝ ਨਹੀਂ ਆਈ ਵੀ ਆਹ ਬਰਨਾਲੇ ਇਹਨਾਂ ਦਾ ਕੋਈ ਕਾਂਡ ਹੋਇਆ ਆਪਣਾ 23/12/2023 ਨੂੰ ਵੀ ਉੱਥੇ ਤੇਰੀ ਲੋਕੇਸ਼ਨ ਹੈ, ਤੇਰੀ ਵੈਸੇ ਹੈ। ਮੈਂ ਫਿਰ ਮੇਰੇ ਕੋਲ ਸਬੂਤ ਸਾਰੇ ਪਏ ਹੈ, ਉਹ ਤੁਹਾਨੂੰ ਮੈਂ ਦੇ ਦੂੰਗਾ ਸਬੂਤ, ਤੁਸੀਂ ਲਾਉਣੇ ਆ ਸਬੂਤ ਲਾ ਸਕਦੇ ਹੋ, ਠੀਕ ਹੈ ਨਾ। ਵੀ ਮੈਂ ਡੇੜੀ ਡੇਟ ਦੇ ਉੱਤੇ ਇਹਨਾਂ ਨੇ ਮੈਨੂੰ ਕਿਹਾ ਵੀ ਤੂੰ ਉੱਥੇ ਹੈ ਵੀ ਫਿਰ ਮੈਨੂੰ ਕਹਿੰਦੇ ਕਿਸਾਨ ਜਥੇਬੰਦੀਆਂ ਦੇ ਵਿੱਚ ਵੀ ਬੇਟਾ ਵੀ ਜਾਂਦਾ ਹੈ ਤੇ ਤੂੰ ਵੀ ਜਾਂਦਾ। ਮੈਂ ਕਿਹਾ ਜਦੋਂ ਹੈ ਹੀ ਕਿਸਾਨਾਂ ਦੇ ਪੁੱਤ ਹੈ, ਬੇਸ਼ੱਕ ਜ਼ਮੀਨ ਥੋੜ੍ਹੀ ਹੈ ਵੱਧ ਹੈ, ਜਦੋਂ ਹੈ ਹੀ ਕਿਸਾਨਾਂ ਦੇ ਪੁੱਤ ਹੈ, ਬੇਸ਼ੱਕ ਥੋੜ੍ਹੀ ਹੈ ਵੱਧ ਹੀ ਹੈ, ਉਹਦੀ ਕੋਈ ਵੱਡੀ ਗੱਲ ਨਹੀਂ ਹੈ। ਜ਼ਮੀਨਾਂ ਵਾਲਿਆਂ ਦੀ ਗੱਲ ਨਹੀਂ ਹੁੰਦੀ, ਜ਼ਮੀਰ ਵਾਲਿਆਂ ਦੀ ਹੁੰਦੀ ਹੈ। ਤਾਂ ਹੁਣ ਮੇਰੇ ਦਫ਼ਤਰ ਦੇ ਬਾਹਰ ਦੇ ਮੂਹਰੇ ਬੈਠੇ ਆ ਕਿਸਾਨ, ਠੀਕ ਹੈ। ਅਸੀਂ ਹੁਣ ਕੱਲ੍ਹ ਨੂੰ ਲੰਗਰ ਲਾਉਣ ਜਾ ਰਹੇ ਉਹਨਾਂ ਵਾਸਤੇ ਬ੍ਰੈਡਾਂ ਦਾ, ਸਾਰੇ ਸਮਾਨਾਂ ਦਾ, ਜਿੰਨੀ ਮਦਦ ਹੋਈ ਕਰਾਂਗੇ, ਕਿਸਾਨਾਂ ਦੇ ਨਾਲ ਖੜ੍ਹੇ ਹਾਂ ਅਸੀਂ, ਸਾਨੂੰ ਕੋਈ ਦਿੱਕਤ ਨਹੀਂ, ਅਸੀਂ ਆਪ ਸਹੀ ਹੈ, ਠੀਕ ਹੈ, ਗਲਤ ਨਹੀਂ, ਕੋਈ ਦੋ ਨੰਬਰ ਦਾ ਧੰਦਾ ਨਹੀਂ ਕਰਦੇ, ਠੀਕ ਹੈ। ਇੱਕ ਇੱਕ ਜੇ ਉਹਨੇ ਕਦੇ ਵੀ ਆਪਣੇ ਉਹਨਾਂ ਨਾਲ ਬੈਠੇ, ਆਪਣੇ ਪਿੰਡ ਦੇ ਬੈਠੇ ਆ, ਮੋਤਬਾਰੀ ਆ ਬੰਦੇ ਆ ਆਪਣੇ ਸਾਰੇ ਜਿੰਨੇ ਵੀ ਬੈਠੇ ਆ, ਜਿਵੇਂ ਜਿਵੇਂ ਅਗਲੇ ਨੂੰ ਪਤਾ ਲੱਗਦਾ ਨਹੀਂ ਦੀ ਕੋਈ ਛੋਟੀ ਰੇਡ ਨਹੀਂ ਹੁੰਦੀ, ਇਹ ਆਪੇ ਮੰਨਦਾ। ਮੈਂ ਵੀ ਪਹਿਲੀ ਵਾਰ ਦੇਖੀ ਹੈ ਵੀ NIA ਦੀ ਰੇਡ ਆ, ਮੈਂ ਤਾਂ ਨਾ ਹੀ ਸੁਣੇ ਸੀ ਇਹਨਾਂ ਦੇ, ਸਹੀ ਗੱਲ ਦੱਸਦਾ ਤੁਹਾਨੂੰ, ਠੀਕ ਹੈ। ਪਹਿਲਾਂ ਵੀ ਇੱਕ ਦੋ ਵਾਰੀ ਦੇਖਿਆ ਵੀ ਇਹਨਾਂ ਨੇ ਕੀਤੀਆਂ, ਪਰ ਅੱਜ ਪਤਾ ਲੱਗ ਗਿਆ। ਪਰ ਨਹੀਂ, ਇਹ ਕਹਿ ਸਕਦੇ ਹਾਂ ਵੀ ਆਮ ਪੁਲਿਸ, punjab police ਵੀ ਨਾਲ ਸੀਗੀ ਵਿਚਾਰੇ, ਉਹ ਵੀ ਕੁਛ ਨਹੀਂ ਬੋਲੇ, ਬਾਹਰ ਹੀ ਰਹੇ ਆ। ਉਹ ਆਪ ਵੀ ਮੁਲਾਜ਼ਮ ਸੀ, ਆਪ ਵੀ ਮੁਲਾਜ਼ਮ ਸੀ, ਠੀਕ ਹੈ। ਉਹਨਾਂ ਨੇ ਵੀ ਕੋਈ ਮਿਸਬਿਹੇਵ ਨਹੀਂ ਕੀਤਾ ਆਪਣੇ ਨਾਲ, ਠੀਕ ਹੈ। ਕੋਈ ਪ੍ਰੋਬਲਮ ਨਹੀਂ ਆਈ, ਕੋਈ ਦਿੱਕਤ ਨਹੀਂ ਆਈ, ਫੈਮਿਲੀ ਵੀ ਸਾਰੀ ਨਾਲ ਸੀ, ਠੀਕ ਹੈ। ਅਤੇ ਆਪਾਂ ਤਾਂ ਇਹੀ ਕਹਿਣਾ ਚਾਹਾਂਗੇ ਵੀ ਇੱਕ ਜੇ ਵਾਰ-ਵਾਰ ਸਾਡੇ ਤੋਂ ਪੁੱਛਦੇ ਵੀ ਕਿਸਾਨ ਜਥੇਬੰਦੀਆਂ ਵਾਰੀ ਪੁੱਛਦੇ ਵੀ ਆਹ ਕਹਾਣੀ ਕੀ ਬਾਤ ਹੈ, ਵੀ ਚੱਲ ਬੰਦਾ ਜਾ ਵੀ ਵੜੂਗਾ ਉਹਦੇ 'ਚ ਦਿੱਕਤ ਵੀ ਕੀ ਹੈ, ਉਹ 'ਚ ਪ੍ਰੋਬਲਮ ਤਾਂ ਕੋਈ ਹੈ ਨਹੀਂ, ਠੀਕ ਹੈ। ਆਪਦਾ ਖਾਂਦੇ ਹਾਂ ਵੀਰ ਜੀ, ਇਮਾਨਦਾਰੀ ਨਾਲ ਖਾਂਦੇ ਹਾਂ, ਡਰ ਸਾਨੂੰ ਕਿਸੇ ਚੀਜ਼ ਦਾ ਹੈ ਨਹੀਂ। ਸਾਨੂੰ ਬੁਲਾਇਆ ਸੋਮਵਾਰ ਨੂੰ ਜਾਵਾਂਗੇ, ਬੇਫਿਕਰ ਹੋ ਕੇ ਜਾਵਾਂਗੇ, ਸਾਨੂੰ ਕੋਈ ਪ੍ਰੋਬਲਮ ਨਹੀਂ, ਜੋ ਆਪਾਂ ਸਹੀ ਹੈ, ਸੱਚੇ ਹਾਂ ਆਪਾਂ।